ਹਾਂ, ਘਰ ਤੋਂ ਅਹ, ਪਰਾ ਦੂਰ ਹੀ ਸੀਗਾ, ਲਾਗੇ ਹੀ ਸੀਗਾ, ਆਪਣੇ ਕਿਲੋਮੀਟਰ ਹੀ ਪੈ ਜਾਂਦਾ ਉੱਥੇ।
ਅੱਛਾ।
ਵਿੱਚ ਵਿਚਾਲੇ ਵੀ ਲਾਗੇ ਨਹੀਂ ਵੀ ਸਾਡੇ ਤਾਂ ਘਰ ਦੇ ਉੱਪਰ ਆਰਮੀ ਬੈਠੀ ਸੀਗੀ, ਉਹਨਾਂ ਨੇ ਫਾਇਰਿੰਗ ਕੀਤੀ ਸੀ।
ਅੱਛਾ, ਤੇ ਕਿੰਨੇ ਜਿਹੜੇ ਹੈਗੇ ਡਰੋਨ ਕਿੰਨੇ ਆਏ ਸੀ? ਇੱਕ ਹੀ ਸੀ?
ਇੱਕ ਹੀ, ਇੱਕ ਹੀ ਸੀਗਾ ਸਾਨੂੰ।
ਕਿੰਨੇ ਕੁ ਵਜੇ ਦਾ ਸਮਾਂ ਸੀ?
ਹਾਂਜੀ?
ਸਮਾਂ ਕੀ ਸੀ?
ਗਿਆਰਾਂ ਸਾਢੇ ਗਿਆਰਾਂ ਦਾ ਟਾਈਮ ਸੀਗਾ।
ਗਿਆਰਾਂ ਸਾਢੇ ਗਿਆਰਾਂ ਦਾ। ਕੋਈ ਘਟਨਾ ਤਾਂ ਨਹੀਂ ਵਾਪਰੀ ਕਿਤੇ? ਕੋਈ?
ਨਾ। ਨਾ, ਫਾਇਰਿੰਗ ਹੋਈ ਸੀ, ਇਹਨਾਂ ਨੇ ਫਾਇਰਿੰਗ ਕਰੀ ਸੀ, ਆਪਣੇ ਉੱਪਰ ਕੋਠੇ ਦੇ ਉੱਪਰ ਬੈਠੀ ਸੀ ਨਾ ਆਰਮੀ।
ਅੱਛਾ, ਜਿਹੜੀ ਉਹ ਵੀਡੀਓ ਤੁਹਾਡੇ ਘਰ ਦੀ ਆ?
ਹਾਂਜੀ ਹਾਂਜੀ।
ਜਿਹੜੀ Viral ਹੋ ਰਹੀ ਹੈ?
ਹਾਂਜੀ।
ਪਿੰਡ?
ਪਿੰਡ ਸੋਇਆ।
ਦੇਸਰਾਜ ਸਰਪੰਚ ਸਾਹਿਬ ਸਵਾਇਆ ਰਾਏ ਜੀ, ਕੀ ਅੱਜ ਸਵੇਰੇ ਤੁਹਾਡੇ ਪਿੰਡ ਜਿਹੜੀ ਆ ਵੀਡੀਓ ਚੱਲ ਰਹੀਆਂ ਹੈਗੀਆਂ ਨੇ, ਕਾਫੀ ਵੀਡੀਓ ਆ ਗਈਆਂ, ਚੈਨਲਾਂ ਤੇ ਵੀ ਚੱਲ ਗਈਆਂ, ਕੀ ਘਟਨਾ ਸੀ ਡਰੋਨ ਵਾਲੀ?
ਲਗਭਗ ਗਿਆਰਾਂ ਵਜੇ ਤੋਂ ਬਾਅਦ ਦੀ ਗੱਲ ਹੈ ਜੀ। ਮੈਂ ਕਿਤੇ ਕੰਮ ਗਿਆ ਵਾ ਸੀ, ਪਿੰਡੋਂ ਫੋਨ ਗਿਆ ਸੀ ਵੀ ਤੁਹਾਡੇ ਪਿੰਡ ਫਾਇਰਿੰਗ ਹੋ ਰਹੀ ਹੈ, ਮਤਲਬ ਆਸੇ-ਪਾਸੇ ਦੇ ਪਿੰਡਾਂ ਤੋਂ ਫੋਨ ਆਇਆ ਸੀ ਮੈਨੂੰ। ਤੇ ਜਦੋਂ ਮੈਂ ਫੋਨ ਕਰਕੇ ਪੁੱਛਿਆ ਤਾਂ ਉੱਥੇ ਪਤਾ ਲੱਗਾ ਵੀ ਸਾਡੇ ਪਿੰਡ ਤੋਂ ਮਤਲਬ ਦੂਸਰੇ ਪਿੰਡ ਦੀ ਹੱਦ ਦੇ ਵਿਚਕਾਰ ਜਿੱਥੇ ਸੁਰੱਖਿਆ ਫੋਰਸਾਂ ਬੈਠੀਆਂ ਨੇ, ਉਹਨਾਂ ਦੇ ਉੱਪਰੋਂ ਦੀ ਡਰੋਨ ਲੰਘਿਆ ਸੀ ਔਰ ਜੋ ਸੁਰੱਖਿਆ ਫੋਰਸਾਂ ਨੇ ਫਾਇਰਿੰਗ ਵੀ ਕੀਤੀ ਸੀ, ਪਰ ਉਹ ਡਰੋਨ ਦਾ ਕੁਝ ਪਤਾ ਨਹੀਂ ਲੱਗਿਆ ਵੀ ਕਿੱਧਰ ਚਲੇ ਗਏ।
ਇਹ ਨਸ਼ਟ ਹੋਇਆ ਕਿ ਵਾਪਸ ਚਲਾ ਗਿਆ?
ਨਹੀਂ, ਨਸ਼ਟ ਨਹੀਂ ਹੋਇਆ, ਇਹ ਕਨਫਰਮ ਹੈ ਵੀ ਨਸ਼ਟ ਨਹੀਂ ਹੋਇਆ। ਗਿਆ ਕਿੱਧਰ ਇਹ ਨਹੀਂ ਪਤਾ, ਵਾਪਸ ਗਿਆ ਹੈ ਕਿ।
ਕਿੰਨਾ ਕੁ ਉੱਚਾ ਸੀ? ਕਾਫੀ ਉੱਚਾ ਲੱਗ ਰਿਹਾ ਵੀਡੀਓ।
ਕਾਫੀ ਉੱਚਾ ਸੀ, ਫਾਇਰਿੰਗ ਦੇ ਮਤਲਬ ਰੇਂਜ ਤੋਂ ਉੱਪਰ ਸੀ।
ਫਾਇਰਿੰਗ ਦੀ ਰੇਂਜ ਤੋਂ ਉੱਪਰ ਸੀ।
ਇਹ ਪਾਕਿਸਤਾਨ ਦੀ ਸਾਈਡ ਤੋਂ ਆਇਆ ਸੀ?
ਤੁਸੀਂ ਇਹਦੀ ਸੂ-
ਹਾਂਜੀ ਹਾਂਜੀ।
ਤੁਸੀਂ ਇਹਦੀ ਸੂਚਨਾ ਪ੍ਰਸ਼ਾਸਨ ਨੂੰ ਦਿੱਤੀ?
ਨਹੀਂ ਜੀ, ਉਹ ਪਹਿਲੇ ਹੀ ਸੁਰੱਖਿਆ ਫੋਰਸਾਂ ਨੂੰ ਪਤਾ ਲੱਗ ਚੁੱਕਾ ਸੀ, ਮੈਂ ਬਾਅਦ ਚ ਪਹੁੰਚਿਆ ਸੀ ਉੱਥੇ।
ਅੱਛਾ।
ਸੁਰੱਖਿਆ ਫੋਰਸ ਆਈ ਸੀ?
ਹਾਂਜੀ ਹਾਂਜੀ, ਆਏ ਸੀ ਜੀ, ਵੱਡੇ ਅਫਸਰ ਆਏ ਸੀ, ਉਹਨਾਂ ਨੇ ਸਾਨੂੰ ਬੁਲਾ ਬੁਲਾ ਕੇ ਪੁੱਛਿਆ ਵੀ ਸੀ। ਅਸੀਂ ਕਿ ਵੀ ਸਾਨੂੰ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਲੱਗੀ, ਜਦੋਂ ਫਾਇਰਿੰਗ ਹੋਈ ਉਦੋਂ ਪਤਾ ਲੱਗਿਆ।
ਠੀਕ ਹੈ, ਮਿਹਰਬਾਨੀ। ਅੱਜ ਸਵੇਰ ਕੀ ਕੀ ਮੂਵਮੈਂਟ ਵੇਖੀ ਗਈ ਹੈ ਡਰੋਨ ਦੀ? ਸਵਾਇਆ ਰਾਏ ਦੀ ਕਾਫੀ ਚਰਚਾ ਚੱਲ ਰਹੀ।
ਅੱਜ ਸਾਨੂੰ ਇਤਲਾਹ ਮਿਲੀ ਸੀ ਵੀ ਜਿਹੜਾ ਪਿੰਡ ਸਵਾਈ ਰਾਏ ਦੇ ਵਿੱਚ ਡਰੋਨ ਐਕਟੀਵਿਟੀ ਹੋਈ ਆ। ਮੈਂ ਫ- ਪੁਲਿਸ ਪਾਰਟੀ ਨਾਲ ਸੀ ਖੁਦ, ਮੈਂ ਤੁਰੰਤ ਉੱਥੇ ਮੌਕੇ ਤੇ ਪਹੁੰਚੇ ਤੇ ਉਹ ਆਰਮੀ ਵਾਲਿਆਂ ਨੇ ਸਾਨੂੰ ਦੱਸਿਆ ਵੀ ਡਰੋਨ ਆ ਜਿਹੜਾ ਉਹ ਵਾਪਸ ਚਲਾ ਗਿਆ ਸੀ। ਉਹਨਾਂ ਨੇ ਡਰੋਨ ਨੂੰ ਅ, ਅ, ਨੈਸ਼ ਕਰਨ ਲਈ ਉਹਨਾਂ ਨੇ ਫਾਇਰ ਵੀ ਕੀਤੇ ਕਾਫੀ, ਉਹਨਾਂ ਨੇ ਜਿਹੜੇ ਹੈਗੇ ਆ ਉਹਨਾਂ ਨੇ ਫਾਇਰ ਵੀ ਕੀਤੇ, ਪਰ ਡਰੋਨ ਆ ਜਿਹੜਾ ਉਹ ਵਾਪਸੀ ਚਲਾ ਗਿਆ ਪਾਕਿਸਤਾਨ ਵਾਲੀ ਸਾਈਡ। ਡਰੋਨ ਐਕਟੀਵਿਟੀ ਹੋਈ ਸੀ ਸਵਾਈ ਰਾਏ।
ਅ, ਕੋਈ ਘਟਨਾ ਤਾਂ ਨਹੀਂ ਵਾਪਰੀ ਕੋਈ ਸਿੱਟੇ?
ਨਹੀਂ, ਉਹ ਕੋਈ ਪੀਸਫੁਲ, ਕੋਈ ਕਿਸੇ ਤਰ੍ਹਾਂ ਦੀ ਕੋਈ ਘਟਨਾ ਨਹੀਂ ਵਾਪਰੀ।